ਸਤਿ ਸ੍ਰੀ ਅਕਾਲ ਵੀਰੋ, ਅੱਜ ਆਪਾਂ ਆਏ ਆ Romana tractor workshop ਤੇ ਤੇ ਤੁਹਾਨੂੰ ਮਿਲਾਉਂਦੇ ਆ ਰਮਾਣੇ ਬਾਈ ਨਾਲ। ਹੋਰ ਬਾਈ ਕਿਵੇਂ ਹੋ?
ਠੀਕ ਠਾਕ, ਵਧੀਆ, ਤੂੰ ਸੁਣਾ?
ਠੀਕ ਆ। ਇਹ ਕਿਹੜਾ ਟਰੈਕਟਰ ਖੋਲੀ ਜਾਂਦੇ ਆ ਸਵਰਾਜ ਵਾਲਿਆਂ ਨਾਲ?
ਇਹ ਨੌ ਸੌ ਉਣੱਤਰ ਸਵਰਾਜ ਵਾਲਿਆਂ ਦਾ C R D।
ਠੀਕ ਆ, ਠੀਕ ਆ, C R D I ਇਹ।
ਹਾਂ, ਇਹ ਖਿਚਾਈ ਨਹੀਂ ਕਰਦਾ।
ਇਹਦੇ ਤਾਂ ਸ਼ੋਅ ਤੋਂ ਮਾਰ ਕੇ ਵੀ ਨਹੀਂ ਲਏ ਹਜੇ, ਉਵੇਂ ਹੀ ਏਜੰਸੀ ਦੇ।
ਹਾਂ, ਮਾਰ ਕੇ ਹਜੇ ਜਿਹੜੇ ਮਾਰਕਰ ਲੱਗੇ ਵੇ ਆ, ਮਾਰਕਰ ਵੀ ਹਜੇ ਉਵੇਂ ਲੱਗੇ ਵੇ ਆ, ਤੇ ਟਰੈਕਟਰ ਚੱਲਿਆ ਹੀ ਕੁਛ ਘੰਟੇ ਨਹੀਂ, ਹਜ਼ਾਰ ਘੰਟਾ ਵੀ ਨਹੀਂ ਚੱਲਿਆ ਟਰੈਕਟਰ।
ਅੱਛਾ, ਇਹ ਫਿਰ ਇੰਨੀ ਛੇਤੀ ਕਿਵੇਂ ਖੋਲਣ ਲੱਗ ਗਏ?
ਇਹ ਬਾਈ ਵਿਚਾਰੇ ਅੱਕੇ ਪਏ ਆ ਇਹਨਾਂ ਦਾ ਵੀ ਜਿਉਂ ਅਸੀਂ ਲਿਆਂਦਾ ਇਹ ਡੀਜ਼ਲ ਖਰਚਾ ਬਹੁਤ ਜ਼ਿਆਦਾ ਹੈ, ਖਿਚਾਈ ਹੈ ਨਹੀਂ।
ਠੀਕ ਆ। ਅੱਛਾ, ਠੀਕ ਆ,
ਤੇ ਜੇ ਵਾਹਣ ਵਾਹੁਣ ਨੂੰ ਲੈ ਜਾਂਦੇ ਆ ਤੇ ਚਾਲੀ ਲੀਟਰ ਨਾਲ ਪਾ ਕੇ ਤੇ ਗੇੜਾ ਹੀ ਕੱਢਦਾ, ਤੇ ਆਂਦੇ ਵੀ ਦੂਜੇ ਟਰੈਕਟਰ ਜਿਹੜੇ ਡੀਜ਼ਲ ਖਰਚਾ ਉਹਨਾਂ ਦਾ ਬਹੁਤ ਘੱਟ ਆ, ਉਹ ਵੀ ਸਵਰਾਜ ਹੀ ਅੱਠ ਸੌ ਬਵੰਜਾ, ਉਹ ਵਧੀਆ ਟਰੈਕਟਰ ਆ।
ਠੀਕ ਆ।
ਤੇ ਇਹ ਆਂਦੇ ਵੀ ਨਾ ਖਿਚਾਈ ਕਰਦਾ, ਡੀਜ਼ਲ ਵੱਧ ਖਾਈ ਜਾਂਦਾ।
ਅੱਛਾ,
ਤੇ ਇਹ ਆਪਾਂ ਮਾਈਕੋ ਪੰਪ 'ਚ ਕਰਨ ਲੱਗੇ ਆ ਇਹਨੂੰ।
ਠੀਕ ਆ। ਇਹਦਾ ਫਿਰ ਆ ਸਾਰਾ ਸਿਸਟਮ ਲਊਗਾ ਇਹਦਾ ਉੱਤੋਂ?
ਹਾਂ, ਇਹ ਸਾਰਾ ਸਿਸਟਮ ਲਾ ਕੇ ਤੇ ਇਹਦੇ ਪੰਪ ਤੇ ਨੋਜ਼ਲਾਂ ਦੂਜੀਆਂ ਕਰਨ ਲੱਗੇ ਆ।
ਠੀਕ ਆ, ਡੀ I ਵਾਲੀਆਂ।
ਹਾਂ, ਤੇ ਇਹ ਸਾਰਾ ਇਹ ਵਿਖਾ ਦਿਓ ਮੀਟਰ, ਤੇ ਚੱਲਿਆ ਬਹੁਤ ਘੱਟ ਆ।
ਠੀਕ ਆ। ਆ ਜਾਓ ਬਈ, ਤੁਹਾਨੂੰ ਮੀਟਰ ਦਿਖਾਉਂਦੇ ਆ ਇਹਦੇ।
ਤੇ ਇੱਕ ਇਹ ਆਪਣਾ ਜਿਉਂ ਆਇਆ ਤੇ ਇਹਨੇ ਚਾਰ ਵਾਰਾਂ ਲਿਫਟ ਪੰਪ ਰਗੜਤਾ।
ਠੀਕ ਆ ਬਈ। ਅੱਛਾ,
ਲਿਫਟ ਪੰਪ ਆ ਜਿਹੜਾ ਇਹ ਮੱਕੀ ਵਾਲੀ ਮਸ਼ੀਨ ਤੇ ਚੱਲਦਾ, ਚਾਰ ਓਰਿਆਂ ਵਾਲੀ ਤੇ, ਤੇ ਲਿਫਟ ਪੰਪ ਸੜ ਜਾਂਦਾ ਤੇ ਜਮਾਂ ਲਿਫਟ ਪੰਪ ਦਾ ਧੂੰਆਂ ਹੀ ਨਿਕਲ ਜਾਂਦਾ।
ਠੀਕ ਆ। ਅੱਛਾ ਅੱਛਾ,
ਹਾਂ, ਤੇ ਉਹ ਲਿਫਟ ਪੰਪ ਆ ਜਿਹੜਾ ਉਹਦਾ ਹੱਲ ਕਰਨਾ ਵੀ ਲਿਫਟ ਪੰਪ ਨਾ ਸਾੜੇ, ਨਾ ਲਿਫਟ ਪੰਪ ਖਰਾਬ ਹੋਵੇ, ਤੇ ਉਹ ਆਪਾਂ ਇਹਦਾ ਪੱਕਾ ਹੱਲ ਕਰਕੇ ਦੇਣਾ ਬਾਈਆਂ ਨੂੰ।
ਠੀਕ ਆ ਬਈ। ਤੇ ਇਹਦੀ ਪਿਕਅਪ ਹੈ ਨਹੀਂ ਹੈ
ਪਿਕਅਪ ਹੈ ਨਹੀਂ ਆ, ਸਟਾਰਟ ਕਰਕੇ ਤੁਹਾਨੂੰ ਦਿਖਾ ਦਿੰਦੇ ਆ।
ਫਿਰ ਇੱਥੇ ਡੀ I pump ਲੱਗੂਗਾ?
ਹਾਂ, ਕਿੰਨਾ ਲੈ
ਹਾਂ, ਰੌਂਡ ਹੀ ਬਹੁਤ ਲੈਂਦਾ। ਹਾਂ
ਦੁਬਾਰਾ ਫੇਰ ਦਿਖਾਈਏ ਰਾਉਂਡ ਦਾ।
ਹਾਂ, ਰੌਂਡ ਦਿਖਾ ਦਿਓ ਬਾਈਆਂ ਨੂੰ, ਰੌਂਡ ਬਹੁਤ ਲੈਂਦਾ ਟਰੈਕਟਰ,
ਹਾਂ, ਇੰਨਾ ਰਾਉਂਡ ਲੈ ਕੇ ਉੱਠਦਾ ਤੇ ਪਿਕਅਪ ਵੀ ਹੈ ਨਹੀਂ,
ਬਹੁਤ ਰੌਂਡ ਲੈ ਕੇ ਸਟਾਰਟ ਹੁੰਦਾ ਬਈ, ਬਹੁਤ ਟਾਈਮ ਬਾਅਦ ਰੇਸ ਫੜਦਾ।
ਮਸਾਂ ਮਾਰ ਕੇ ਉੱਠਦਾ।
ਹਾਂ,
ਤੇ ਬਾਕੀ ਆਪਾਂ ਇਹਨੂੰ ਕਰਕੇ ਓਕੇ ਜਮਾਂ ਇਹਦੀ ਪਿਕਅਪ ਵਿਖਾਵਾਂਗੇ, ਵਾਹ ਕੇ ਵਿਖਾਵਾਂਗੇ।
ਠੀਕ ਆ, ਠੀਕ ਆ ਬਈ। ਆਹ ਦੇਖ ਲਓ ਵੀਰੋ, ਇਹ ਹਾਲ ਆ ਸੀ ਆਰ ਡੀ ਟਰੈਕਟਰਾਂ ਦੇ।